तू कितनी अच्छी है, तू कितनी भोली है,
ताली बजाइए, मीठी मीठी ताली बजाइए।
कि ये जो दुनिया है ये बन है कांटों का, तू फुलवारी है।
ओ माँ, ओ माँ।
दुखन लागी है माँ तेरी अखियाँ, दुखन लागी है माँ तेरी अखियाँ, मेरे लिए जागी है तू सारी सारी रतियाँ, मेरी निंदिया पे अपनी निंदिया भी तूने वारी है। ओ माँ, ओ माँ, ओ माँ, ओ माँ, तू कितनी अच्छी है, तू कितनी भोली है, प्यारी प्यारी है। ओ माँ, ओ माँ, ओ माँ। अपना नहीं तुझे सुख दुख कोई, अपना नहीं तुझे सुख दुख कोई। मैं मुस्काया तू मुस्काई, मैं रोया तू रोई, मेरे हंसने पे मेरे रोने पे तू बलिहारी है। ओ माँ, ओ माँ, ओ माँ, ओ माँ। माँ बच्चों की जान होती है, माँ बच्चों की जान होती है, वो होते हैं किस्मत वाले जिनके माँ होती है। कितनी सुंदर है, कितनी शीतल है, न्यारी न्यारी है। ओ माँ, ओ माँ, ओ माँ, ओ माँ। तू कितनी अच्छी है, तू कितनी भोली है, प्यारी प्यारी है। ओ माँ, ओ माँ, ओ माँ।
ਔਰ ਸਾਡੇ ਅਮਿਤ ਕੁਮਾਰ ਜੀ ਵਿੱਕੀ ਕਾਉਂਸਲਰ ਔਰ ਦੀਪਕ ਕੁਮਾਰ ਜੀ ਰਾਜੂ, ਇਹ ਦੋਨੋਂ ਕਾਉਂਸਲਰ ਸਾਡੇ ਜਿਹੜੇ ਕਿ ਸਨਮਾਨ ਇਸ ਬੱਚੀ ਦਾ ਕਰ ਰਹੇ ਨੇ। ਬਹੁਤ ਪਿਆਰਾ ਜਿਹਾ ਮੋਮੈਂਟੋ ਜਿਹੜਾ ਹੈ ਇਸ ਬੱਚੀ ਨੂੰ ਦਿੱਤਾ ਜਾ ਰਿਹਾ ਹੈ ਮਾਹੀ, ਕਿਉਂਕਿ ਅਮਿਤ ਜੀ ਰੁੱਖ ਵੀ ਸੁੱਕ ਜਾਂਦੇ ਨੇ ਛਾਂ ਤੋਂ ਬਿਨਾਂ। ਨਿਸ਼ਾਨ ਜੀ, ਕਿ ਰੁੱਖ ਵੀ ਸੁੱਕ ਜਾਂਦੇ ਨੇ ਛਾਂ ਤੋਂ ਬਿਨਾਂ, ਘਰ ਉਜੜ ਜਾਂਦੇ ਨੇ ਇੱਕ ਮਾਂ ਤੋਂ ਬਿਨਾਂ। ਜਿਨ੍ਹਾਂ ਜਿਨ੍ਹਾਂ ਦੀਆਂ ਮਾਵਾਂ, ਆਪਣੀਆਂ ਆਪਣੀਆਂ ਮਾਵਾਂ ਵਾਸਤੇ ਤਾੜੀਆਂ ਵਜਾਓ ਸਾਰੇ। ਜੇ ਉਹ ਤੁਹਾਨੂੰ ਜਨਮ ਹੀ ਨਾ ਦਿੰਦੀ ਤੇ ਆਪਾਂ ਇਹਦੇ ਦਰਸ਼ਨ ਝੂਲੇ ਲਾਲ ਦੇ ਕਿੱਥੋਂ ਕਰ ਲੈਂਦੇ?
ਔਰ ਬਹੁਤ ਸਾਰਾ ਆਸ਼ੀਰਵਾਦ ਫਿਰ ਮੇਰੀ ਡਿੰਕੀ ਭੈਣ ਯੂਕੇ ਤੋਂ, ਡਿੰਕੀ ਭੈਣ ਮੇਰੀ ਜਿਹੜੀ ਯੂਕੇ ਤੋਂ ਫਿਰ ਬਹੁਤ ਸਾਰਾ ਆਸ਼ੀਰਵਾਦ ਭੇਜ ਰਹੀ ਹੈ। ਬਸ ਭੇਜਦੀ ਰਹੇ ਭੈਣ, ਸਾਡੇ ਕੋਲੋਂ ਲਏਂਗੀ ਤੇ ਇੱਕੋ ਵਾਰੀ ਸਾਲ 'ਚ ਰੱਖੜੀ ਵਾਲੇ ਦਿਨ, ਬਾਕੀ ਤੇ ਪੂਰਾ ਸਾਲ ਅਸੀਂ ਹੀ ਲੈਣਾ ਤੇਰੇ ਕੋਲੋਂ, ਠੀਕ ਹੈ ਨਾ? ਦੀਪਕ ਕੁਮਾਰ ਜੀ ਭੈਣ ਕੋਲੋਂ ਹੀ ਲੈਂਦੇ ਆ। ਕਦੇ ਵੀ ਜ਼ਿੰਦਗੀ ਦੇਖ ਲਿਓ, ਕੋਈ ਕੰਮ ਨਾ ਆਵੇ ਤੇ ਭੈਣ ਨੂੰ ਫੋਨ ਕਰਕੇ ਦੇਖ ਲਿਓ ਕਿ ਭੈਣ ਮੈਂ ਬੜਾ ਤੰਗ ਆ, ਇੱਕ 2-4 ਹਜ਼ਾਰ ਰੁਪਈਆ ਹੀ ਦੇ ਦੇ। ਉਹਨੇ ਨਾ ਨਹੀਂ ਕਰਨੀ, ਉਹਨੇ ਕਹਿਣਾ ਉਹ ਭਾਵੇਂ ਆਪ ਵਿਚਾਰੀ ਔਖੀ ਹੋਵੇ, ਲੇਕਿਨ ਉਸ ਭਰਾ ਨੂੰ ਪਹਿਲਾਂ ਭੇਜ ਪੈਸੇ ਦੇਗੀ। ਇੱਕ ਭੈਣਾਂ ਵਜਾਓ ਆਪਣੀ ਆਪਣੀਆਂ ਭੈਣਾਂ ਵਾਸਤੇ ਤਾੜੀਆਂ। ਹਾਂ, ਸਾਰਿਆਂ ਦੀਆਂ ਭੈਣਾਂ, ਸਾਰਿਆਂ ਦੀਆਂ ਮਾਵਾਂ ਸਲਾਮਤ ਰਹਿਣ, ਸਾਰਿਆਂ ਦੇ ਬਾਪੂ ਸਲਾਮਤ ਰਹਿਣ, ਕਿਉਂਕਿ ਜੇ ਮਾਂ ਠੰਡੜੀ ਛਾਂ ਤੇ ਪਿਓ ਵੀ ਘੱਟ ਨਹੀਂ ਕੁਛ, ਸਾਰਾ ਦਿਨ ਮਿਹਨਤ ਕਰਕੇ ਲਿਆਉਂਦਾ ਘਰੇ ਬੱਚਿਆਂ ਵਾਸਤੇ। ਮਾਂ ਉਹ ਤਾਂ ਇੱਕ ਮਾਂ ਹੀ ਹੈ ਸਾਰਿਆਂ ਦੀ। ਪਰਫਾਰਮੈਂਸ ਕਰਨੀ ਹੈ, ਅੱਛਾ ਫੋਟੋ ਕਰਨੀ ਹੈ, ਇਹ ਵੀ ਪਕੜ ਮਾਈਕ ਹੱਥ ਮੇਂ। ਦੱਸੋ ਮੈਂ ਕਲਾਕਾਰ ਬਣਾਉਣ ਨੂੰ ਫਿਰ ਤਾਂ ਬਣਦੀ ਨਹੀਂ ਹੈ। ਸ਼ਿਵਾਨੀ, ਸ਼ਿਵਾਂਸ਼ੀ ਢੀਂਗਰਾ, ਅੱਛਾ ਆਪਣੀ ਬਿਟੀਆ ਹੈ ਸ਼ਿਵਾਂਸ਼ੀ ਢੀਂਗਰਾ। ਸਨੈਪ ਹੋ ਰਹੇ ਨੇ। ਔਰ ਮੈਂ ਸਮੁੱਚੇ ਗੇਟ ਹਕੀਮਾਂ ਦੇ ਪੂਰੇ ਰਹਿਣ ਵਾਲੇ ਸਾਰੇ ਪਰਿਵਾਰਾਂ ਦਾ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਇਸ ਮੇਲੇ ਦੇ ਵਿੱਚ ਹੈ, ਔਰ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਬੱਚੀਆਂ ਜਿਹੜੀਆਂ ਕਿ ਇਸ ਮੇਲੇ ਦੇ ਵਿੱਚ ਹਰ ਸਾਲ ਬੈਠ ਕੇ ਪੂਰੇ ਮੇਲੇ ਦਾ ਆਨੰਦ ਲੈਂਦੀਆਂ ਨੇ, ਔਰ ਸਾਡੇ ਮਾਤਾ ਬਲਵਿੰਦਰ ਕੌਰ ਜੀ ਔਰ ਸਾਰੇ ਸੇਵਾਦਾਰ, ਔਰ ਇੱਧਰ ਸਾਡੇ ਦੀਪਕ ਕੁਮਾਰ ਜੀ ਰਾਜੂ ਔਰ ਅਮਿਤ ਕੁਮਾਰ ਜੀ ਵਿੱਕੀ ਕੌਂਸਲਰ ਸਾਹਿਬ, ਕਿਉਂਕਿ ਹੁਣ ਦਿਨ ਐਸੇ ਨੇ ਸਾਡੇ ਵਾਸਤੇ ਕੰਟੀਨਿਊਸ ਕੰਮ ਹੈ। ਮੈਂ ਭਾਜੀ ਨੂੰ ਬੋਰਡ ਦਿਖਾਇਆ ਵਾ, ਇੱਥੋਂ ਹੀ ਸਵੇਰੇ 3, 3:30 ਦੀ ਬੱਸ ਫੜ ਕੇ ਲੁਧਿਆਣੇ ਪਹੁੰਚਣਾ, ਲੁਧਿਆਣਿਓਂ ਟ੍ਰੇਨ ਫੜ ਕੇ ਜੰਮੂ ਪਹੁੰਚਣਾ, ਕੱਲ੍ਹ ਰਾਤ ਜੰਮੂ Jagran ਹੈ, ਸੰਜਨਾ ਭੋਲਾ ਨੇ ਗਾਉਣਾ। ਡੇਟਾ ਪਹਿਲਾਂ ਹੀ ਸ਼ੁਰੂ ਤੋਂ ਹੀ ਬਾਬੇ ਦੀ ਕਿਰਪਾ ਆ, ਨਿਸ਼ਾਨ ਮੇਰੇ।
Suraj stay home, Chirag stay home. ਅੱਛਾ, ਜੇ ਅਸੀਂ ਆਣਾ ਹੋਵੇ ਚਿਰਾਗ 'ਚ ਆ ਕੇ ਸਟੇ ਕਰਿਆ ਕਰੀਏ। ਚਿਰਾਗ ਇਹ ਹੈ ਕਿੱਥੇ? ਐਡਰੈਸ ਦੱਸ ਦਿਓ ਭਾਜੀ। ਅੱਛਾ, ਇਹ ਕਿਹੜੀ ਜਗ੍ਹਾ ਤੇ ਹੈ, ਕਿੱਥੇ ਹੈ? ਗੋਲਡਨ ਟੈਂਪਲ ਦੇ ਕੋਲ ਹੀ ਆ। ਫਿਰ ਠੀਕ ਹੈ, ਕਿਤੇ ਆਉਣਾ ਹੀ ਪੈ ਜਾਂਦਾ, ਰਹਿਣਾ ਹੀ ਪੈ ਜਾਂਦਾ, ਕਿਉਂਕਿ ਸਾਡਾ ਤੇ ਆਉਣਾ ਵੀ ਫਰੀ ਤੇ ਸਾਡਾ ਜਾਣਾ ਵੀ ਫਰੀ, ਤੇ ਜੇ ਗਲਤੀ ਨਾਲ ਫੜੇ ਗਏ ਤੇ ਫਿਰ ਸਾਡਾ ਥਾਣੇ 'ਚ ਖਾਣਾ ਵੀ ਫਰੀ। ਪਰ ਜ਼ਿੰਦਗੀ 'ਚ ਦੋ ਚੀਜ਼ਾਂ ਤੋਂ ਬਚ ਕੇ ਰਹੀਓ ਨਿਸ਼ਾਨ ਜੀ, ਜ਼ਿੰਦਗੀ 'ਚ ਦੋ ਚੀਜ਼ਾਂ ਤੋਂ, ਇੱਕ ਕਰੰਟ ਤੋਂ, ਇੱਕ ਏਜੰਟ ਤੋਂ। ਨਾ ਕਰੰਟ ਛੱਡਦਾ ਤੇ ਨਾ ਏਜੰਟ ਛੱਡਦਾ, ਉਹ ਵੀ 40-50 ਲੱਖ ਲੈ ਲੈਂਦਾ, ਬਾਅਦ 'ਚ ਲੱਭਦਾ ਹੀ ਨਹੀਂ ਕਿੱਥੇ ਹੈ। ਹਾਂ, ਕਰੰਟ ਔਰ ਏਜੰਟ, ਦੋ ਚੀਜ਼ਾਂ ਤੋਂ ਬਚਿਓ ਜ਼ਿੰਦਗੀ 'ਚ। ਆ ਸ਼ਿਵਾ ਬਾਉਂਸਰ ਭਰਾ ਮੇਰੇ ਸਾਰੇ ਖੁਸ਼ ਨੇ, ਸ਼ਿਵਾ ਗਰੁੱਪ। ਬਜਾਜ ਸਾਹਿਬ, ਇਹ ਬਜਾਜ ਸਾਹਿਬ ਵੇਟਰ ਰੱਖਿਆ ਸੀ, ਉਹਨੂੰ ਕਹੋ ਨਾ ਦੇਵੇ ਸਾਰਿਆਂ ਨੂੰ ਪਾਣੀ। ਔਰ ਇਸ ਪੰਜਾਬ ਦੇ ਵਿੱਚ ਹੜ੍ਹ ਜਿਹੜੇ ਪਿੱਛੇ ਆਏ ਨੇ, ਉਹਨਾਂ ਸਾਰੇ ਵਾਸਤੇ ਵੀ ਆਪਾਂ ਦੁਆ ਕਰੀਏ, ਜਿਹੜੇ ਘਰ ਉਜੜ ਗਏ ਨੇ, ਘਰ ਢਹਿ ਗਏ ਨੇ, ਕਈਆਂ ਦੇ ਜੀਅ ਚਲੇ ਗਏ ਨੇ, ਕਈਆਂ ਦੇ ਜਾਨਵਰ ਡੰਗਰ ਚਲੇ ਗਏ ਨੇ। ਇਹ ਅਸੀਂ ਤਾਂ ਕਹਿ ਰਹੇ ਨੇ ਕਿ ਚੱਲ ਵੀ ਖਵਾਜਾ ਸ਼ਾਂਤ ਹੋ ਗਿਆ, ਪਾਣੀ ਨਿਕਲ ਗਿਆ, ਪਰ ਯਾਦ ਰੱਖਿਓ ਜਿਹੜੇ ਖੇਤਾਂ ਦੇ ਵਿੱਚ ਰੇਤਾ ਵੜ ਗਈ ਨਾ, ਉਹ ਫਿਰ ਉੱਥੇ ਸਬਜ਼ੀ ਜਾਂ ਕੋਈ ਚੀਜ਼ ਨਹੀਂ ਬੀਜੀ ਜਾ ਸਕਦੀ ਜਦ ਤੱਕ ਰੇਤਾ ਸਾਰੀ ਨਹੀਂ ਉੱਥੋਂ ਨਿਕਲੇਗੀ। ਸੰਨੀ ਬਾਬਾ ਜੀ, ਬਹੁਤ ਟਾਈਮ ਲੱਗੇਗਾ ਉਹਨਾਂ ਨੂੰ ਆਪਣੀ ਸੈਟਲਿੰਗ ਹੋਣ ਲਈ। ਉਹਨਾਂ ਵਾਸਤੇ ਵੀ ਸਾਰੇ ਦੁਆ ਕਰਿਓ ਝੂਲੇ ਲਾਲ ਸਰਕਾਰ ਦੇ ਅੱਗੇ, ਹਿੰਦ ਵਲੀ ਖਵਾਜਾ ਗਰੀਬ ਨਵਾਜ਼ ਸਰਕਾਰ, ਹਿੰਦ ਵਲੀ ਜਿਨ੍ਹਾਂ ਨੂੰ ਕਿਹਾ ਜਾਂਦਾ, ਜ਼ਿੰਦਾ ਪੀਰ ਵੀ ਉਹਨਾਂ ਨੂੰ ਕਿਹਾ ਜਾਂਦਾ ਖਵਾਜਾ ਸਰਕਾਰ ਨੂੰ। ਔਰ ਇਹ ਸਾਡੀ ਧਰਤੀ ਵੀ ਪੰਜ ਦਰਿਆਵਾਂ ਦੀ ਹੈ, ਪੰਜ ਦਰਿਆ ਨੇ ਸਾਡੇ ਇਸ ਪੰਜਾਬ ਦੇ ਵਿੱਚ। ਆਪਾਂ ਸਾਰੇ ਇੱਕ ਦੂਸਰੇ ਲਈ ਦੁਆ ਕਰਕੇ ਜਾਇਆ ਕਰੀਏ, ਕਿਉਂਕਿ ਨਾ ਮੈਂ ਗਿਲਾ ਕਰਤਾ ਹੂੰ, ਨਾ ਮੈਂ ਸ਼ਿਕਵਾ ਕਰਤਾ ਹੂੰ, ਨਾ ਮੈਂ ਗਿਲਾ ਕਰਤਾ ਹੂੰ, ਨਾ ਮੈਂ ਸ਼ਿਕਵਾ ਕਰਤਾ ਹੂੰ, ਸਲਾਮਤ ਰਹੇ ਸਾਰੀ ਦੁਨੀਆ, ਬਸ ਯਹੀ ਦੁਆ ਕਰਤਾ ਹੂੰ। ਸਾਰੀ ਦੁਨੀਆ ਲਈ ਸਲਾਮਤ ਰਵੇ ਸਾਰੀ ਦੁਨੀਆ। ਤਿੰਨ ਚਾਰ ਨੂੰ ਅਸੀਂ ਇਕੱਠੇ ਸੀਗੇ, ਭਾਜੀ ਹੋਣੀ ਸਾਰੇ ਅਸੀਂ ਇਕੱਠੇ ਸੀਗੇ, ਸੁਨਾਮ। ਹਾਂ, ਅੱਜ ਆਪਣੇ ਨਾਲ ਇੱਥੇ ਹੈ। ਉਹ ਜੁਲਫੀ ਕਿੱਥੇ? ਜੁਲਫੀ ਆਉਣਾ? ਅੱਛਾ, ਜੁਲਫੀ ਆ ਰਹੇ ਆ? ਜੁਲਫੀ ਮੈਂ ਕਿਹਾ ਹੜ੍ਹ ਹੁੜ੍ਹ ਬਹੁਤ ਆਏ ਹੈ ਨਾ।
ਸਾਰੇ ਇੱਥੇ ਮਿਲਦੇ ਤੁਹਾਨੂੰ।
ਸਾਰੇ ਸਿੰਗਰਾਂ ਨੇ ਦੇਖੋ ਕਿੰਨੀ ਇਮਦਾਦ ਕੀਤੀ ਆ ਕੇ ਸਾਰਿਆਂ ਨੇ। ਸਾਰੇ ਸਿੰਗਰ ਆਏ ਨੇ ਇਸ ਵਾਰ। ਪਹਿਲੀ ਵਾਰੀ ਦਿਲ ਵੱਡਾ ਕੀਤਾ ਸਿੰਗਰਾਂ ਨੇ ਵੀ।
ਸੱਚੀ ਗੱਲ ਹੈ।
ਇਸ ਹੜ੍ਹ ਪੀੜਤਾਂ ਦੇ ਵਾਸਤੇ ਆ ਕੇ ਮਦਦ ਕੀਤੀ ਸਾਰਿਆਂ ਨੇ ਅੱਗੇ ਆ ਕੇ। ਉਹਨਾਂ ਸਾਰੇ ਕਲਾਕਾਰਾਂ ਦਾ ਵੀ ਮੈਂ ਝੂਲੇ ਲਾਲ ਵੈਲਫੇਅਰ ਸੁਸਾਇਟੀ ਦੇ ਵੱਲੋਂ, ਕਿਉਂਕਿ ਅਸੀਂ ਸੰਗੀਤ ਨਾਲ ਜੁੜੇ ਹੋਏ ਹਾਂ ਸਾਰੇ, ਬਹੁਤ।